ਕੋਣਾ ਨਾਉ ਦੱਸੋ ਮੈਂ ਨਾਇ ਬਬਰ ਕੁਮਾਰ ਜੀ ਆ ਟੈਂਪੋ ਚ ਲੈਣਾ ਜੀ ਕਿਹਨੂੰ ਦੇ ਬੋਟਰ ਕਿੰਦੀ ਪਛਾਣੀਏ ਇਹ ਦਾ ਪ੍ਰੇਸ਼ਾਨੀ ਦਾ ਧੁੰਨਾ ਕਾਫੀ ਆਂਦੀ ਹੈ ਆਹਿੰ ਕਦੇ ਕੋਈ ਦਿਖਦਾ ਕੁਛ ਨਹੀਂ ਹੈ ਕਿਨੇ ਦਿਨ ਐਤੋ ਸੂਰੇ ਚੜੀਦਾ ਕੋਈ 7 8 7 8 ਵਿੱਚ ਚਲੀਦਾਗਾ ਹੌਸਤ ਬੜੀ ਹਾਂ ਜੀ ਸਰਕਾਰ ਬਹੁਤ ਰੋੜ ਤੇ ਜਿਆਦਾ ਉਹ ਦਿਖਦਾ ਕੁਛ ਨਹੀਂ ਕੋਈ ਨਾ ਕੋਈ ਬੜ ਵੀ ਲੱਗਦਾ ਕੋਈ ਕਿਤੇ ਕੀ ਨਹੀਂ ਨਾ ਕੋਈ ਲੱਗਦੇ ਤੇ ਪੰਜਾਬ ਦੇ ਅਗਰੇ ਨਿਕਲਣਾ ਮਿਲਿਆ ਤੇ ਜਣਾ ਫਿਰ ਮਾਨੀ ਹਾਂ ਜੀ ਅਸਰ ਪ੍ਰਾਜੇ ਘਟਾ ਲਈ ਜੇ ਮਾਨਨਾ ਹੋ ਰਹੀ ਰਹੀ ਜਾਈਦਾ ਕਿ ਨਾ ਕਿ ਜਦੋਂ ਧੁੰਦ ਦੇ ਵਿੱਚ ਕੀ ਵਿਖਲ ਲੈ ਜਾਂਦੇ ਹੁਣ ਜੇ ਬਿਚ ਬੰਦਾ ਕੀ ਕਹਿ ਰਿਹਾ ਤੇ ਇਹ ਤਾਂ ਕੁਦਰਤੀ ਗੀਜ ਆ ਕੋਈ ਪਰੇਸ਼ਾਨੀ ਤਾਂ ਹੈ ਵਾ ਪਰੇਸ਼ਾਨੀ ਤਾਂ ਨਹੀਂ ਹੈ ਤੇ ਆਪਣੀ ਸੇਫਟੀ ਨਾਲ ਧਿਆਨ ਚਾਹੀਦਾ ਹਾਂ ਜੀ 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 ਇਹ ਜੀ ਜਦੋਂ ਅਸੀਂ ਰੋਡ ਤੇ ਜਦੋਂ ਚੜਦੇ ਆ ਤੇ ਆਪਨਾ ਆਪ ਬੁਰਾ ਦੇਖ ਕੇ ਆ ਕੇ ਚੱਲਦੇ ਆ ਲਾਈਟਾਂ ਕੋ ਚੜਦੇ ਆ ਇੰਡੀਕੇਟਰ ਚੱਲਦੇ ਆ ਇੱਥੇ ਅਗਰ ਪਤਾ ਲੱਗੇ ਗੱਡੀ ਆ ਰਹੀ ਹੈ ਕੋਈ ਨੁਕਸਾਨ ਤਾਂ ਹੁੰਦਾ ਵਾ ਪਰ ਜਿਹੜਾ ਕਿ ਇਹਨੂੰ ਕਿਹਨੇ ਆਣਾ ਜਾਣਾ ਹੁੰਦਾ ਜਾਂ ਕਿਤੇ ਵੀ ਕੋਈ ਪਰੇਸ਼ਾਨੀ ਦੀ ਆਂਦੀ ਜਾਂਦੀ ਹੈ ਜਿਵੇਂ ਕੰਮ ਤੇ ਜਾਣਾ ਹੁੰਦਾ ਬੱਸ ਦੇਰ ਆਏਗੀ ਬੱਸ ਨੂੰ ਹੋਰ ਚੱਲਣਾ ਪੈਂਦਾ ਉਹਨੇ ਪਰੇਸ਼ਾਨੀ ਤੇ ਹਰ ਕਿਹਨੂੰ ਆਉਂਦੀ ਹੈ ਹਾਂ ਭਈ ਆਪਣੇ ਨਾਮ ਦੱਸਿਓ ਗੁਰਨਾਮ ਸਿੰਘ ਕੀ ਕੰਮ ਕਰਦੇ ਹੋ ਟੈਕਸ਼ੀ ਟੈਕਸ਼ੀ ਹਾਂਜੀ ਆਇਤੋਂ ਤੇ ਇਹ ਕਿੰਨੀ ਕੀ ਪਰੇਸ਼ਾਨੀ ਹੁੰਦੀ ਤੇ ਕਿੰਨੇ ਵੇ ਜਲਦੀ ਮੈਂ 4.5 ਘੰਟੇ ਘਰੋਂ ਨਿਕਲਿਆ ਤੇ ਤੁਹਾਨੂੰ ਬਹੁਤ ਜਿਆਦਾ ਹੀ ਗਾੜੀ ਦਿਖਾਈ ਕੱਖ ਨਹੀਂ ਹੁੰਦਾ ਪਰੇਸ਼ਾਨੀ ਕਿੰਨੀ ਹੁੰਦੀ ਹੈ ਪਰੇਸ਼ਾਨੀ ਤੇ ਹੋਣੀ ਹੋਣੀ ਜੇ ਤੁਹਾਨੂੰ ਪੈਂਦੀ ਹੈ ਪਰੇਸ਼ਾਨੀ ਹੋਣੀ ਹੈ ਜਿਹਦੇ ਜਾਈਦਾ ਲੱਭਦਾ ਹੀ ਗਾੜੀ ਕੱਖ ਨਹੀਂ ਆ ਕੋਈ ਚੀਜ਼ ਦਾ ਨਹੀਂ ਅੱਗੋਂ ਪਤਾ ਲੱਗਦਾ ਵੀ ਕਿਹੜੀ ਚੀਜ਼ ਆ ਰਹੀ ਹੈ ਕਿਹੜੀ ਨਹੀਂ ਆ ਰਹੀ ਦੋ ਮੋਟਰਸਾਈਕਲ ਬਰਾਬਰ ਤੇ ਹੁੰਦੇ ਉਹਨੇ ਆਉਂ ਜਾਉਂਦਾ ਜਿਹੜੀ ਵੱਡੀ ਆਉਣ ਲਈ ਹੈ ਲੱਗਦਾ ਨਹੀਂ ਸਾਵਧਾਨੀ ਤੇ ਨਹੀਂ ਆ ਨਹੀਂ ਬਿਲਕੁਲ ਸਾਵਧਾਨੀ ਹੈ ਚੱਲਣਾ ਤਾਂ ਆਸਤੇ ਚੱਲਣਾ ਚਾਹੀਦਾ ਬਿਲਕੁਲ ਕੇ ਰੱਖਿਆ ਜੀ ਬੰਦੇ ਰੱਖਿਆ ਵਾਲਿਆਂ ਨੂੰ ਬਹੁਤ ਤੰਗੀ ਹੁੰਦੀ ਹਾਂ ਤੰਗੀ ਹੁੰਦੀ ਹੋਣੀ ਆ ਦੇ ਇਨੀ ਮਿਓਟ ਨਹੀਂ ਮੈਂ ਉੱਠਦਾ ਤੇ ਬੜੀ ਜਲਦੀ ਆ 3:30 ਵਜੇ ਉੱਠੋੜਾ ਮੈਂ 4:30 ਵੇ ਘਰੋਂ ਨਿਕਲਦਾ ਮੈਂ ਸਾਰੀ ਪਹਿਲੇ ਫੋਨ ਕੱਢਦੇ ਪਹਿਲੇ ਆ ਜਾਈਦਾ ਗੁਰਦੁਆਰਾ ਸਾਹਿਬ ਦੀ ਜਵਾਰੀ ਹੁੰਦੀ ਹੈ ਹਾਂ ਉਹ ਵਾਹ ਹੁੰਦੀ ਹੈ ਸਵੇਰੇ ਪਹਿਲੇ ਉਹ ਲੈੰਦਾ ਦਾ 2 ਵਜੇ ਪੁੱਨ ਲੈੰਦਾ